ਤਰਨਤਾਰਨ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤਰਨਤਾਰਨ ਦੇ ਪਿੰਡ ਭੱਠਲ ਦੇ ਸਹਿਜਾ ਸਿੰਘ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਜਸਬੀਰ ਸਿੰਘ ਤੇ ਪਿੰਡ ਚੰਬਾ ਖੁਰਦ ਦੇ ਨੇੜੇ ਥਾਰ ਸਵਾਰ ਵਿਅਕਤੀਆਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਅਤੇ ਹਮਲਾਵਰਾਂ ਨੇ ਜਸਬੀਰ ਸਿੰਘ ਤੇ ਗੋਲੀਆਂ ਚਲਾਈਆਂ ਨੇ। ਤਾਂ ਦੱਸਦੀ ਕਿ ਜਸਬੀਰ ਸਿੰਘ ਦੇ ਵੱਲੋਂ ਪਿਸਟਲ ਨੂੰ ਹੱਥ ਪਾਉਣ ਤੇ ਉੱਪਰ ਵੱਲ ਨੂੰ ਕਰ ਦਿੱਤਾ ਗਿਆ, ਜਿਸ ਕਾਰਨ ਗੋਲੀ ਵੱਜਣ ਤੋਂ ਬਚਾਅ ਹੋ ਗਿਆ। ਦੱਸਦੀ ਕਿ ਸਰਪੰਚ ਜਸਬੀਰ ਸਿੰਘ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਡਾਂਗਾ ਅਤੇ ਸੋਟਿਆਂ ਦੇ ਨਾਲ ਹਮਲਾ ਕੀਤਾ ਗਿਆ ਅਤੇ ਹਮਲੇ ਦੇ ਵਿੱਚ ਸਰਪੰਚ ਜ਼ਖਮੀ ਹੋ ਗਿਆ ਤੇ ਜ਼ਖਮੀ ਸਰਪੰਚ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਸਰਪੰਚ ਅਤੇ ਉਸ ਦੇ ਸਾਥੀਆਂ ਨੇ ਦੱਸਿਆ ਕਿ ਸਰਪੰਚੀ ਚੋਣਾਂ ਤੋਂ ਹੀ ਉਸ ਨੂੰ ਧਮਕੀਆਂ ਆ ਰਹੀਆਂ ਨੇ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਭੱਠਲ ਸੇਜਾ ਸਿੰਘ ਦੇ ਵਿੱਚ ਜਿਹੜੀ ਗੋਲੀਆਂ ਚੱਲਣ ਦੀ ਵਾਰਦਾਤ ਹੋਈ ਹੈ ਸਰ, ਕੀ ਹੈ ਸਾਰਾ ਮਾਮਲਾ ਤੇ ਕੀ ਕਾਰਵਾਈ ਹੈ ਜੀ?
ਉਹ 'ਚ ਸੀਗਾ ਸਰਪੰਚ ਹੈਗਾ ਜਸਬੀਰ ਸਿੰਘ ਪੁੱਤਰ ਅਰਜੁਨ ਸਿੰਘ, ਤੇ ਇਹ ਆਪਣੀ ਬੱਸ ਲੈ ਕੇ ਜਾ ਰਿਹਾ ਸੀਗਾ ਤੇ ਬੱਸ ਤੇ ਅੱਗੇ ਜਾ ਕੇ ਦੇਖਦਾ ਤਾਂ ਵੀ ਇੱਕ ਜਿਹੜਾ ਥਰੀ ਵੀਲਰ ਹੈਗਾ ਘੜੂਕਾ ਜਿਹੜਾ ਹੈਗਾ ਵੀ ਉਹ ਖਰਾਬ ਹੋਇਆ ਹੋਇਆ ਹੈਗਾ।
ਕੀ ਗੱਲਬਾਤ ਹੈ?
ਹਾਂਜੀ ਸਰ, ਮੇਰਾ ਨਾਮ ਦਲਜਿੰਦਰ ਸਿੰਘ ਆ, ਆਪਾਂ ਭੱਠਲ ਸੇਜਾ ਸਿੰਘ ਤੋਂ ਆ ਤੇ ਜਿਹੜਾ ਹਮਲਾ ਹੋਇਆ ਉਹ ਮੇਰੇ ਚਾਚਾ ਜੀ ਸਰਪੰਚ ਆ ਜੱਸਾ ਸਿੰਘ, ਉਹਨਾਂ ਤੇ ਹੋਇਆ। ਤੇ ਇਹ ਗੱਲ ਸਵੇਰੇ ਆਪਣੇ 9:30 10 ਵਜੇ ਦੇ ਵਿੱਚ ਦੀ ਆ ਤੇ ਆਪਣਾ ਅਣਪਛਾਤੇ ਬੰਦੇ ਆਏ ਆ, ਅੱਗੇ ਨਾ ਘੜੂਕਾ ਡੱਕਿਆ ਸੀ ਉਹਨਾਂ ਲਿਆਣ ਕੇ। ਅਸੀਂ ਉਤਰੇ ਆ ਵੀ ਅਸੀਂ ਆਖਿਆ ਵੀ ਬੰਨੇ ਕਰਾ ਦਿੰਨੇ ਆ। ਪਹਿਲਾਂ ਅਸੀਂ ਧੱਕਾ ਵੀ ਲਵਾਇਆ, ਸਟਾਰਟ ਵੀ ਕਰਾਉਂਦੇ ਰਹੇ ਆ, ਸਟਾਰਟ ਕਰਕੇ ਫਿਰ ਬੰਨੇ ਕਰਾਤਾ। 10 ਕੁ ਕਰਮ ਜਾ ਕੇ ਫਿਰ ਉਹਨਾਂ ਅੱਗੇ ਡੱਕਤਾ ਘੜੂਕਾ ਤੇ ਉਹਨਾਂ ਅਸੀਂ ਫੇਰ ਉਤਰੇ ਆ ਤੇ ਉਹਨੇ ਚਿਰ ਨੂੰ ਪਿੱਛੋਂ ਬੰਦੇ ਚੜ੍ਹ ਆਏ। ਹੋ ਸਕਦਾ ਉਹਨਾਂ ਪ੍ਰੀ ਪਲਾਨਡ ਹੋਵੇ ਵੀ ਜਾਣ ਬੁੱਝ ਕੇ ਡੱਕਿਆ ਹੋਵੇ ਜਾਂ ਕਿੱਦਾਂ ਹੋਵੇ। ਤੇ ਉਹਨਾਂ ਤੋਂ ਆਪਣਾ 45 ਬੋਰ ਦਾ ਪਿਸਟਲ ਸੀ ਜਿਹਦੇ ਨਾਲ ਉਹਨਾਂ ਫਾਇਰ ਕੀਤੇ ਆ। ਤੇ ਜਦੋਂ ਅਸੀਂ ਮੁੜ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਆ, ਪਿੱਛੋਂ ਮੁੜ ਕੇ ਬੰਦਿਆਂ ਨੇ ਸੱਟਾਂ ਵੀ ਮਾਰੀਆਂ ਵਾ। ਬੰਦੇ ਜ਼ਿਆਦੇ ਸੀ, ਕੁਝ ਥਾਰ ਨਵੀਂ ਗੱਡੀ ਰੌਕਸ ਕਰਕੇ ਸੀ ਤੇ ਕੁਝ ਮੋਟਰਸਾਈਕਲਾਂ ਤੇ ਵੀ ਬੰਦੇ ਹੈਗੇ ਸੀ। ਤੇ ਆਪਾਂ
ਸਰਪੰਚ ਸਾਹਿਬ ਨੂੰ ਪਹਿਲਾਂ ਥ੍ਰੈਟ ਮਿਲਦੀਆਂ ਰਹੀਆਂ?
ਹਾਂਜੀ, ਇਹ ਆਪਾਂ ਜਦੋਂ ਸਰਪੰਚੀ ਵੇਲੇ ਵੀ ਆਪਾਂ ਨੂੰ ਕਾਫੀ ਥ੍ਰੈਟਾਂ ਆਈਆਂ ਵੀ ਸਰਪੰਚ ਨਹੀਂ ਖਲੋਣਾ ਜਾਂ ਇਦਾਂ ਨਹੀਂ ਕਰਨਾ ਤੇ ਤੁਸੀਂ ਜੇ ਵੋਟਾਂ 'ਚ ਖਲੋਤੇ ਤੁਸੀਂ ਆਪਦਾ ਹਸ਼ਰ ਵੇਖਿਓ, ਜਾਂ ਆਪਣੇ ਉਦੋਂ ਪਹਿਲਾਂ ਸਰਪੰਚ ਦੇ ਮੁੰਡੇ ਨੂੰ ਵੀ ਇੱਕ ਤਰ੍ਹਾਂ ਥ੍ਰੈਟ ਦੀ ਕਾਲ ਆਈ ਵੀ ਅਸੀਂ ਤੇਰਾ ਬੱਚਾ ਚੁੱਕਾਂਗੇ, ਤੇ ਕਾਫੀ ਵਾਰ ਇਹ ਹੋ ਚੁੱਕਾ ਵਾ।
ਤੇ ਹੁਣ ਅੱਜ ਕੀ ਕਾਰਨ ਲੱਗਦਾ ਕਿ ਘੜੂਕਾ ਪਹਿਲਾਂ ਖਲੋਤਾ ਹੋ ਗਿਆ?
ਹਾਂਜੀ, ਇਹ ਪ੍ਰੀ ਪਲਾਨਡ ਹੀ ਲੱਗਦਾ। ਜਦੋਂ ਅਸੀਂ ਦੂਰੇ ਆਪਣੇ ਡਿਪਟੀ ਸਾਹਿਬ ਅਤੁਲ ਸੋਨੀ ਜੀ ਗਏ ਉੱਥੇ ਤੇ ਉਦੋਂ ਉਹ ਘੜੂਕਾ ਉੱਥੋਂ ਗਾਇਬ ਹੋ ਚੁੱਕਾ ਸੀ। ਅਸੀਂ ਉਹ ਲਾਗੋਂ ਬੰਨੇ ਵੀ ਪੁੱਛਿਆ ਵੀ ਉਹ ਘੜੂਕਾ ਕਿੱਦਾਂ ਕਿਸੇ ਪਿੱਛੇ ਪਾ ਕੇ ਖੜਿਆ, ਉਹ ਕਹਿੰਦੇ ਕਿ ਨਹੀਂ, ਘੜੂਕਾ ਸਟਾਰਟ ਕਰਕੇ ਗਿਆ। ਹੋ ਸਕਦਾ ਸਾਨੂੰ ਪ੍ਰੀ ਪਲਾਨਡ ਲੱਗਦਾ। ਜਿੱਥੋਂ ਤੱਕ ਤੁਸੀਂ ਮਤਲਬ ਅਸੀਂ ਪੁਲਿਸ ਨੂੰ ਇਹ ਗੁਰਵਾਸ ਕਰਦੇ ਹਾਂ ਗੁਰਦਾਸ।
ਇੱਕ ਜਿਹੜੀਆਂ ਦੋਵੇਂ
ਮੁੰਡੇ ਬੰਦੇ ਨੂੰ ਪਛਾਣਦੇ ਤੁਸੀਂ?
ਹਾਂਜੀ, ਜੇ ਅੱਗੇ ਆਉਣਗੇ ਤੇ ਆਪਾਂ ਜ਼ਰੂਰ ਪਛਾਣਾਂਗੇ ਕਿਉਂਕਿ ਆਪਾਂ ਬਾਈ ਫੇਸ ਬੰਦੇ ਵੇਖੇ ਆ। ਹਾਂਜੀ।
ਤੇ ਗੋਲੀਆਂ ਸਿੱਧੀਆਂ ਚਲਾਉਂਦੇ ਰਹੇ?
ਸਿੱਧੀਆਂ ਗੋਲੀਆਂ ਚਲਾਉਂਦੇ ਰਹੇ। ਆਪਾਂ ਉਹ ਇੱਕ ਦੋ ਉਹਨਾਂ ਦੇ ਖੋਲ ਵੀ ਚੁੱਕੇ ਆ, ਉਹ ਵੀ ਪੁਲਿਸ ਨੂੰ ਆਪਾਂ ਦੇ ਚੁੱਕੇ ਆ ਆਲਰੇਡੀ।
ਦੇ ਲਾਸ਼।
ਸਰਪੰਚ ਦੇ ਗੋਲੀ ਚੱਲੀ ਆ, ਕੀ ਸਾਰਾ ਮਾਮਲਾ ਹੋਇਆ ਸਰ?
ਇਹ ਜਿਹੜਾ ਹੈਗਾ ਨੀ ਜਸਬੀਰ ਸਿੰਘ ਜੱਸਾ ਸਨ of Arjan Singh village Bhattal Seja Singh ਦਾ ਸੀ। ਇਹ ਆਪਣੀ ਇਹਦੇ ਕਹਿਣ ਮੁਤਾਬਕ ਹੈ ਕਿ ਮੈਂ ਆਪਣੀ ਸਕੂਲ ਦੀ ਬੱਸ ਜਿਹੜੀ ਆ ਉਹ ਲੈ ਕੇ ਟੋਟੀਆਂ ਤੋਂ ਜਾ ਰਿਹਾ ਸੀ, ਜਿਹੜਾ ਇੱਕ ਰਸਤੇ 'ਚ ਇੱਕ ਲੱਗਿਆ ਸੀ ਘੜੂਕਾ, ਘੜੂਕੇ ਨੂੰ ਪਰੇ ਕਰਨ ਦੇ ਵਿੱਚ ਇਹ ਉੱਥੇ ਹੱਥੋਂ ਪਾਈ ਹੋਏ ਆ। ਹੱਥੋਂ ਪਾਈ ਹੋਣ ਤੇ ਇੱਕ ਦੂਜੇ ਦੇ ਨਾਲ ਇਹਨਾਂ ਦੇ ਜਿਹੜੇ ਜਿਹੜੀਆਂ ਮਤਲਬ ਸੱਟਾਂ ਲੱਗੀਆਂ ਮਾੜੀਆਂ ਮੋਟੀਆਂ ਇਹਨਾਂ ਦੇ। ਬਾਕੀ ਜਿਹੜਾ ਗੋਲੀ ਚੱਲਣ ਵਾਲਾ ਜਿਹੜਾ ਇਨਸੀਡੈਂਟ ਆ, ਉਹਦੇ ਵਿੱਚ ਅਜੇ ਵੈਰੀਫਾਈ ਕਰ ਰਹੇ ਹਾਂ ਕਿ ਦੋ ਰਾਉਂਡ ਜਸਟ ਜਿਹੜੇ ਮਿਲੇ ਆ ਸਾਨੂੰ ਖੋਲ ਖਾਲੀ। ਬਾਕੀ ਉਹ ਚੀਜ਼ ਨੂੰ ਜੇ ਡਿਟੇਲ ਚ ਵੈਰੀਫਾਈ ਕਰਾਂਗੇ ਕਿ ਐਕਚੁਅਲੀ ਕੀ ਉੱਥੇ ਇਨਸੀਡੈਂਟ ਹੋਇਆ।
ਉਸ ਵੱਲੋਂ ਕਿਹਾ ਜਾਂਦਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਉਹਦੀ ਧਮਕੀਆਂ ਧਮਕੀਆਂ ਵੀ ਆਏ ਸੀ।
ਇਸ ਸੰਬੰਧੀ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੈਗੀ। ਠੀਕ ਹੈ ਜੀ, ਥੋਰਲੀ ਵੈਰੀਫਾਈ ਕਰਾਂਗੇ ਕਿ ਐਕਚੁਅਲੀ ਕਹਾਣੀ ਕੀ ਹੈ। ਉਹਨਾਂ ਨੂੰ ਕਿਹਾ ਸੀ ਆਪਣੀ ਸਟੇਟਮੈਂਟ ਲਿਖਾਓ ਤੇ ਅਸੀਂ FIR ਦਰਜ ਕਰ ਰਹੇ ਹਾਂ।
ਉਹਨੂੰ ਠੀਕ ਕਰਵਾ ਕੇ ਤੋਂ ਅੱਗੇ ਜਾਣ ਲੱਗਦਾ ਕਿ ਤੇ ਪਿੱਛੋਂ ਦੀ ਪੰਜ ਛੇ ਮੁੰਡੇ ਤਾਂ ਪਹਿਲੇ ਮੋਟਰਸਾਈਕਲ 'ਤੇ ਆ ਜਾਂਦੇ ਕਿ ਉਹ ਕਹਿੰਦੇ ਵੀ ਤੁਸੀਂ ਆਪਣੀ ਬੱਸ ਕਾਹਦੇ ਵਾਸਤੇ ਰਸਤੇ 'ਚ ਲਾਈ ਗਈ ਹੈ? ਜਦੋਂ ਉਹਨੂੰ ਦੱਸਿਆ ਵੀ ਆ ਪਿੱਛੇ ਘੜੂਕਾ ਖਰਾਬ ਹੋ ਗਿਆ ਸੀ, ਤੇ ਉਹਨੇ ਗਾਲ ਗੂਲ ਕੱਢੀ ਤੇ ਨਾਲੇ ਬੰਦੇ ਬੁਲਾ ਲਏ ਉੱਥੋਂ।
ਜੀ।
ਹਲੇ ਗੱਲਬਾਤ ਜੀ ਚੱਲ ਹੀ ਰਹੀ ਸੀ, ਸਾਈਡ 'ਤੇ ਕਰਨ ਵਾਸਤੇ ਗੱਡੀ, ਤੇ ਉਹਨਾਂ ਨੇ ਕੀ ਕੀਤਾ, ਜਿਹੜੇ ਬਾਹਰੋਂ ਬੰਦੇ ਆਏ ਸੀ, ਥਾਰ ਗੱਡੀ ਸੀਗੀ ਤੇ ਉਸ 'ਚ ਸੀਗਾ ਜਿਹੜੇ ਦੱਸਣ ਮੁਤਾਬਕ ਹੈ ਸ਼ੇਰ ਸਿੰਘ ਤੇ ਨਾਲ ਕੋਈ ਅਵਤਾਰ ਸਿੰਘ ਸੀਗਾ, 8-9 ਬੰਦੇ ਦੇ ਨਾਲ ਹੋਰ ਸੀਗੇ। ਉਹਨਾਂ ਨੇ ਹੱਥੋਂ ਪਾਈ ਕੀਤੀ, ਚੰਗੀ ਕੁੱਟਮਾਰ ਹੋਈ ਹੈ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹਦੇ ਉੱਪਰ ਗੋਲੀ ਚਲਾਈ ਗਈ ਹੈ। ਤੇ ਹਲੇ ਉਹ ਬਚਿਆ ਤਾਂ ਹੋਇਆ, ਪਰ ਉਹਦੇ ਸੱਟ ਵੱਜੀ ਕਾਫੀ ਤੇ ਉਹ ਹੈ ਆਪਣਾ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਉਹ ਬਿਆਨ ਲਿਖਣ ਵਾਸਤੇ ਸਾਡੇ ਗਏ ਨੇ ਤੇ ਜਿਸ ਤਰ੍ਹਾਂ ਹੀ ਬਿਆਨ ਲਿਖਾਏਗਾ, ਜੋ ਬਿਆਨ ਲਿਖਾਏਗਾ, ਉਸ ਹਿਸਾਬ ਨਾਲ FIR lodge ਹੋ ਜਾਏਗੀ ਜੀ।
Live Tej Channel ਦੇ ਲਈ ਪੱਟੀ ਤੋਂ ਬਲਜੀਤ ਸਿੰਘ ਦੀ ਰਿਪੋਰਟ।